Welcome to the our YouTube channel Learning Lab for Study. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ BA 4th semester history ਦਾ ਫਰਸਟ ਟੌਪਿਕ, ਠੀਕ ਹੈ, ਇਨ ਪੰਜਾਬੀ ਮੀਡੀਅਮ ਦੇ ਵਿੱਚ ਜਿਹੜਾ ਆਪਾਂ ਡਿਸਕਸ ਕਰਦੇ ਹਾਂ। ਜੇਕਰ ਹੋਰ ਵੀ ਕਿਸੇ ਸਪੈਸ਼ਲ ਟੌਪਿਕ ਦੇ ਉੱਤੇ ਵੀਡੀਓ ਚਾਹੀਦੀ ਹੈ ਤਾਂ ਪੇਪਰਾਂ ਤੋਂ ਲਗਭਗ ਹੁਣ ਸਮੈਸਟਰ ਐਜ਼ ਔਨ ਸਟਾਰਟ ਹੋ ਜਾਣਗੇ, ਤਾਂ ਹੁਣ ਹੁਣ ਹੀ ਦੱਸ ਦਿਓ, ਬਾਅਦ ਵਿੱਚ ਜਿਹੜਾ ਇਹ ਵੀਡੀਓ ਬਣਾਉਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਇਸੇ ਕਰਕੇ ਪਹਿਲੇ ਦੱਸ ਦਿਓ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਟੌਪਿਕ ਡਿਸਕਸ ਕਰਾਂਗੇ, ਉਹ ਐਜ਼ ਔਨ ਤੁਹਾਨੂੰ ਆਪਣੀ ਸਕਰੀਨ ਦੇ ਉੱਤੇ ਦਿਖਦਾ ਪਿਆ ਹੋਵੇਗਾ। ਅੱਜ ਦੀ ਵੀਡੀਓ ਦੇ ਵਿੱਚ ਬੱਚਾ ਜੀ ਆਪਾਂ ਡਿਸਕਸ ਕਰਾਂਗੇ ਸੋਰਸਸ, ਠੀਕ ਹੈ, history ਦਾ ਫਰਸਟ ਟੌਪਿਕ ਆ। ਮੈਂ ਤੁਹਾਨੂੰ ਸਿਲੇਬਸ ਵੀ ਦਿਖਾ ਦਿੰਨੀ ਆ। ਇਹ ਹੈ ਸਿਲੇਬਸ, ਇਹ ਐਜ਼ ਔਨ ਤੁਹਾਨੂੰ ਪੋਸਟ ਦੇ ਵਿੱਚ ਵੀ ਮਿਲ ਜਾਏਗਾ, YouTube channel ਦੀ ਪੋਸਟ ਦੇ ਵਿੱਚ ਵੀ ਮੇਰੇ ਚੈਨਲ ਦੇ ਉੱਤੇ, ਤੇ WhatsApp ਤੇ Telegram channel ਦੇ ਉੱਤੇ ਵੀ ਅਪਲੋਡਡ ਹੈ, ਠੀਕ ਹੈ, ਦੋਨਾਂ ਦੇ ਉੱਤੇ ਦੇਖ ਸਕਦੇ ਜੇ। ਬਾਕੀ ਜਿਹੜਾ ਟੌਪਿਕ ਅੱਜ ਆਪਾਂ ਡਿਸਕਸ ਕਰਾਂਗੇ, ਉਹ ਹੈ ਸੋਰਸਸ ਵਾਲਾ ਫਰਸਟ ਟੌਪਿਕ, ਠੀਕ ਹੈ, ਤੇ ਆਪਾਂ ਇਸ ਨੂੰ ਜਿਹੜਾ ਹੈ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲੇ ਆਪਾਂ ਡਿਸਕਸ ਕਰਦੇ ਹਾਂ ਜੀਓਗ੍ਰਾਫੀਕਲ ਐਂਡ ਫਿਜ਼ੀਕਲ ਫੀਚਰਸ, ਠੀਕ ਹੈ, ਭੂਗੋਲਿਕ ਅਤੇ ਭੌਤਿਕ ਵਿਸ਼ੇਸ਼ਤਾਵਾਂ, ਠੀਕ ਹੈ। ਇਸ ਦੇ ਵਿੱਚ ਆ ਪੰਜਾਬ ਦੇ ਬਾਰੇ ਜਿਹੜਾ history ਆ, ਪੰਜਾਬ ਦੇ ਰਿਲੇਟਡ ਆ, ਤਾਂ ਇੱਥੇ ਜੀਓਗ੍ਰਾਫਿਕਲੀ ਐਂਡ ਫਿਜ਼ੀਕਲ ਫੀਚਰਸ ਪੁੱਛੇ ਵੀ ਪੰਜਾਬ ਦੇ ਗਏ ਨੇ ਕਿ ਪੰਜਾਬ ਦੀ ਜਿਹੜੀ ਭੂਗੋਲਿਕ ਸਥਿਤੀ ਹੈ, ਇਸ ਦੇ ਇਤਿਹਾਸ ਨੂੰ ਡੂੰਘਾ ਪ੍ਰਭਾਵਿਤ ਕਰਦੀ ਹੈ। ਇੱਥੇ ਕੀ ਆ, ਇੱਥੋਂ ਦੇ ਪੰਜ ਦਰਿਆ ਸੀ। ਵੰਡ ਤੋਂ ਪਹਿਲਾਂ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜੇਹਲਮ ਦਾ ਦੇਸ਼ ਸੀ। ਪੰਜ ਦਰਿਆ ਸੀ, ਜਿਸ ਕਰਕੇ ਇਸ ਦਾ ਨਾਮ ਜਿਹੜਾ ਪ੍ਰਚਲਿਤ ਹੋਇਆ ਪੰਜਾਬ। ਉਪਜਾਊ ਮੈਦਾਨਾਂ ਨੇ ਖੇਤੀਬਾੜੀ ਨੂੰ ਮਜ਼ਬੂਤ ਕੀਤਾ। ਪਹਾੜੀਆਂ ਅਤੇ ਦਰਿਆਵਾਂ ਨੇ ਕੁਦਰਤੀ ਜਿਹੜੀ ਸੁਰੱਖਿਆ ਦਿੱਤੀ। ਪੰਜਾਬ ਭਾਰਤ ਅਤੇ ਮੱਧ ਏਸ਼ੀਆ ਦੇ ਵਿਚਕਾਰ ਵਪਾਰਕ ਰਸਤਾ ਸੀ। ਇਸੇ ਕਾਰਨ ਇੱਥੇ ਵੱਖ-ਵੱਖ ਸੱਭਿਆਚਾਰ ਆਏ। ਮੌਸਮ ਅਤੇ ਮਿੱਟੀ ਨੇ ਲੋਕਾਂ ਦੀ ਜੀਵਨ ਸ਼ੈਲੀ ਬਣਾਈ ਅਤੇ ਭੂਗੋਲਿਕ ਨੇ ਜਿਹੜਾ ਧਾਰਮਿਕ ਤੇ ਸਮਾਜਿਕ ਵਿਕਾਸ ਦੇ ਵਿੱਚ ਜਿਹੜਾ ਉਹ ਭੂਮਿਕਾ ਨਿਭਾਈ। ਪੰਜਾਬ ਸ਼ਬਦ ਹੀ ਜਿਹੜਾ ਨਾਮ ਆ ਪੰਜਾਬ, ਇਹ ਆਇਆ ਹੀ ਉਸਦੀ ਭੂਗੋਲਿਕ ਸਥਿਤੀ ਦੇ ਕਰਕੇ ਆ। ਇਹਦੀਆਂ ਭੌਤਿਕ ਵਿਸ਼ੇਸ਼ਤਾਵਾਂ ਹੀ ਇਹ ਬਣਦੀਆਂ ਨੇ ਕਿ ਇੱਥੋਂ ਦੀਆਂ ਜਿੰਨੀ ਵੀ ਉਪਜਾਊ ਸ਼ਕਤੀ ਆ, ਉਸਨੂੰ ਖਾਸ ਹੋਰ ਜਿਹੜਾ ਬਣਾਉਂਦੀ ਆ। ਅੱਗੇ ਵਧਦੇ ਹਾਂ, ਫਾਰਸੀ ਅਤੇ ਪੰਜਾਬੀ ਇਤਿਹਾਸਿਕ ਸਾਹਿਤ। ਫਾਰਸੀ ਭਾਸ਼ਾ ਮੁਗਲ ਦੌਰ ਦੇ ਵਿੱਚ ਸਰਕਾਰੀ ਭਾਸ਼ਾ ਸੀ, ਯਾਨੀ ਕਿ ਉਸ ਟਾਈਮ ਜਿੰਨਾ ਵੀ ਪੰਜਾਬ ਦੇ ਵਿੱਚ ਜਿਹੜਾ ਵਰਕ ਹੁੰਦਾ ਸੀ, ਜਿੰਨਾ ਵੀ ਸਾਰਾ ਕੰਮ ਹੁੰਦਾ ਸੀ ਸਰਕਾਰੀ ਜਿਹੜਾ ਤੌਰ ਦੇ ਉੱਤੇ ਵੀ ਜੇਕਰ ਗੱਲ ਕੀਤੀ ਜਾਵੇ, ਮੁਗਲ ਦੌਰ ਦੇ ਵਿੱਚ, ਮੁਗਲ ਕਾਲ ਦੇ ਵਿੱਚ ਜਿਹੜਾ ਫਾਰਸੀ ਭਾਸ਼ਾ ਦੇ ਵਿੱਚ ਹੁੰਦਾ ਸੀ। ਫਾਰਸੀ ਇਤਿਹਾਸਿਕ ਗ੍ਰੰਥਾਂ ਤੋਂ ਰਾਜਨੀਤਿਕ ਜਾਣਕਾਰੀ ਮਿਲਦੀ ਹੈ। ਪੰਜਾਬੀ ਸਾਹਿਤ ਲੋਕ ਜੀਵਨ ਨੂੰ ਵੀ ਦਰਸਾਉਂਦਾ ਵਾ। ਵਾਰਾਂ, ਜਨਮ ਸਾਖੀਆਂ, ਕਥਾਵਾਂ ਮਹੱਤਵਪੂਰਨ ਸਰੋਤ ਨੇ। ਹਾਲਾਂਕਿ ਤੁਸੀਂ ਦੇਖੋਗੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਾਣੀ ਦੇ ਗੁਰੂ ਗੋਬਿੰਦ ਸਿੰਘ ਦੁਆਰਾ ਵੀ ਫਾਰਸੀ ਭਾਸ਼ਾ ਦਾ ਕਾਫੀ ਉਪਯੋਗ ਕੀਤਾ ਗਿਆ। ਇਸੇ ਕਰਕੇ ਇਹ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ਫਾਰਸੀ ਦਾ ਜਿਹੜਾ ਸੀ ਇਤਿਹਾਸ ਜਿਹੜਾ ਸੀ ਉਹ ਮਹੱਤਵਪੂਰਨ ਸੀ। ਪੰਜਾਬੀ ਸਾਹਿਤ ਜਿਹੜਾ ਸਧਾਰਨ ਲੋਕਾਂ ਦੀ ਆਵਾਜ਼ ਸੀ। ਇਸ ਨਾਲ ਸਮਾਜਿਕ ਨਿਆਂ ਦੀ ਸਮਝ ਵੀ ਪੈਂਦੀ ਹੈ। ਦੋਵੇਂ ਮਿਲ ਕੇ ਕੀ ਹੈ, ਇਤਿਹਾਸ ਨੂੰ ਪੂਰਾ ਕਰਦੇ ਨੇ।
ਧਾਰਮਿਕ ਸਾਹਿਤ, ਇਹ ਹੁੰਦੇ ਨੇ ਬੱਚਾ ਜੀ ਨੋਟਸ, ਠੀਕ ਹੈ, ਇਸ ਨੂੰ ਤੁਸੀਂ ਸਮਝ ਸਕਦੇ ਜੇ। ਵੈਸੇ ਜੇਕਰ ਤੁਸੀਂ ਇਸ ਦੇ ਉੱਤੇ ਜ਼ਿਆਦਾ ਡੂੰਘਾਈ ਦੇ ਵਿੱਚ ਇਸ ਨੂੰ ਸਮਝਣਾ ਚਾਹੁੰਦੇ ਜੇ ਤੇ ਇਸ ਨੂੰ ਜਿਹੜਾ ਆ ਤੁਸੀਂ ਹੋਰ ਜ਼ਿਆਦਾ ਸਰਚੇਬਲ ਕਰ ਸਕਦੇ ਜੋ, ਹੋਰ ਜ਼ਿਆਦਾ ਜਿਹੜਾ ਇਸ ਨੂੰ ਗਹਿਰਾਈ ਦੇ ਵਿੱਚ ਸਮਝ ਸਕਦੇ ਆ। ਇਕੱਲੇ ਇਕੱਲੇ ਟੌਪਿਕ ਨੂੰ ਐਜ਼ ਉਹਨਾਂ ਗੂਗਲ ਤੋਂ ਜਿਹੜਾ ਤੁਸੀਂ ਸਮਝ ਸਕਦੇ ਜੇ। ਧਾਰਮਿਕ ਸਾਹਿਤ ਕੀ ਹੁੰਦੇ ਨੇ, ਸਭ ਨੂੰ ਪਤਾ ਆ। ਕੁਰਾਨ, ਹਦੀਸ, ਵੇਦ ਅਤੇ ਪੁਰਾਣ ਸ਼ਾਮਲ ਨੇ। ਸੂਫੀ ਅਤੇ ਭਗਤੀ ਸਾਹਿਤ ਬਹੁਤ ਪ੍ਰਭਾਵਸ਼ਾਲੀ ਆ, ਸਾਹਿਤ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ। ਇਹ ਟੌਪਿਕ ਮੈਂ ਵੈਸੇ ਹੀ ਡਿਸਕਸ ਕਰਵਾਇਆ, ਵੈਸੇ ਆਪਾਂ ਸਪੈਸੀਫਿਕ ਜਿਹੜਾ ਆ history ਦੇ ਵਿੱਚ ਸੈਕਿੰਡ ਟੌਪਿਕ ਜਿਹੜਾ ਆ ਉਹ ਸਟੱਡੀ ਕਰਾਂਗੇ। ਸੈਕਿੰਡ ਟੌਪਿਕ ਜਿਹੜਾ ਆ ਉਹ ਆਪਾਂ ਜਿਹੜਾ ਡਿਸਕਸ ਕਰਾਂਗੇ, ਉਸ ਨੂੰ ਹੀ ਜਿਹੜਾ ਆ ਪੇਪਰ ਦੇ ਵਿੱਚ ਅਟੈਂਪਟ ਕਰਾਂਗੇ। ਇਹ ਸਾਹਿਤ ਸਮਾਜਿਕ ਬਦਲਾਅ ਦਾ ਸਾਧਨ ਸੀ ਤੇ ਧਰਮ ਅਤੇ ਜੀਵਨ ਜਿਹੜਾ ਹੈ ਆਪਸ ਦੇ ਵਿੱਚ ਜੁੜੇ ਹੋਏ ਸਨ। ਪ੍ਰਸ਼ਾਸਕੀ ਰਿਕਾਰਡ ਤੇ ਦਸਤਾਵੇਜ਼। ਪ੍ਰਸ਼ਾਸਕੀ ਦਸਤਾਵੇਜ਼ ਰਾਜ ਪ੍ਰਬੰਧ ਬਾਰੇ ਜਾਣਕਾਰੀ ਦਿੰਦੇ ਸਨ। ਫਰਮਾਨ, ਹੁਕਮਨਾਮੇ ਤੇ ਜ਼ਮੀਨੀ ਰਿਕਾਰਡ ਮਹੱਤਵਪੂਰਨ ਹਨ। ਇਹਨਾਂ ਤੋਂ ਕਰ ਪ੍ਰਣਾਲੀ ਦਾ ਪਤਾ ਲੱਗਦਾ ਹੈ, ਅਧਿਕਾਰੀਆਂ ਦੇ ਕੰਮ ਸਮਝ ਆਉਂਦੇ ਨੇ। ਸਰੋਤ ਭਰੋਸੇਯੋਗ ਮੰਨੇ ਜਾਂਦੇ ਨੇ। ਮੁਗਲ ਪ੍ਰਸ਼ਾਸਨ ਦੀ ਸੂਝ ਮਿਲਦੀ ਹੈ, ਸਮਾਜਿਕ ਵਰਗਾਂ ਦੀ ਸਥਿਤੀ ਸਮਝ ਆਉਂਦੀ ਹੈ। ਇਤਿਹਾਸ ਲਈ ਬੁਨਿਆਦੀ ਸਰੋਤ ਹਨ। ਯੂਰਪੀ ਯਾਤਰੀਆਂ ਦਾ ਵਰਣਨ ਵੀ ਜਿਹੜਾ ਆ ਉਹ ਕੀਤਾ ਗਿਆ। ਟਰੈਵਲਰਸ, ਸਾਨੂੰ ਵੀ ਪਤਾ ਕਿ ਬਹੁਤ ਸਾਰੇ ਟਰੈਵਲ ਜਿਹੜੇ ਨੇ ਉਹ ਆਏ ਨੇ। ਇਹ ਟੌਪਿਕ ਜਿਹੜੇ ਬੱਚੇ ਨੇ ਕਰਨਾ ਹੈ, ਮੈਂ ਸਿਰਫ ਐਜ਼ ਉਹਨਾਂ ਨੋਟਸ ਪ੍ਰੋਵਾਈਡ ਕੀਤੇ ਨੇ ਸਪੈਸੀਫਿਕ। ਆਪਾਂ ਸੈਕਿੰਡ ਟੌਪਿਕ ਜਿਹੜਾ ਹੈ ਉਹ ਐਜ਼ ਉਹਨਾਂ ਜ਼ਿਆਦਾ ਕਲੀਅਰਲੀ ਸਮਝਾਂਗੇ। ਬਾਕੀ ਜਿਹੜਾ ਟੌਪਿਕ ਐਜ਼ ਔਨ ਤੁਹਾਨੂੰ ਸਿਲੇਬਸ ਦੇ ਵੇਖ ਕੇ ਜਿਹੜਾ ਈਜ਼ੀ ਲੱਗਦਾ, ਤੁਸੀਂ ਮੈਨੂੰ ਦੱਸ ਦਿਓ, ਠੀਕ ਹੈ। ਗੈਰ ਸਾਹਿਤਿਕ ਸਰੋਤ ਜਿਹੜੇ ਸਿੱਕੇ ਅਤੇ ਚਿੱਤਰਕਲਾ, ਇਹ ਆਪਾਂ ਐਜ਼ ਔਨ ਜੇਕਰ ਤੁਹਾਨੂੰ ਯਾਦ ਹੋਵੇ ਤਾਂ ਆਪਾਂ ਫਸਟ ਸਮੈਸਟਰ ਦੇ ਵਿੱਚ ਵੀ ਪੜ੍ਹਿਆ ਸੀ। ਫਸਟ ਸਮੈਸਟਰ ਦੇ ਵਿੱਚ ਆਪਾਂ ਭਾਰਤ ਦੇ ਬਾਰੇ ਡਿਸਕਸ ਕੀਤਾ ਸੀ। ਇਸ ਟੌਪਿਕ ਦੇ ਵਿੱਚ ਅਸੀਂ ਪੰਜਾਬ ਬਾਰੇ ਡਿਸਕਸ ਕਰ ਰਹੇ ਹਾਂ। ਸੇਮ ਹੀ ਚੀਜ਼ ਰਹਿਣੀ ਆ, ਸਿਰਫ ਕੁਝ ਕੁ ਚੀਜ਼ਾਂ ਜਿਹੜੀਆਂ ਨੇ ਉਹ ਬਦਲਣੀਆਂ ਨੇ। ਸਿੱਕਿਆਂ ਤੋਂ ਰਾਜਿਆਂ ਅਤੇ ਸਮੇਂ ਦੀ ਜਾਣਕਾਰੀ ਮਿਲਦੀ ਹੈ। ਸਿੱਕੇ ਉੱਤੇ ਨਾਂ ਅਤੇ ਤਰੀਕਾਂ ਹੁੰਦੀਆਂ ਨੇ, ਜਿਸ ਤੋਂ ਕੀ ਇਤਿਹਾਸ ਬਾਰੇ ਪਤਾ ਲੱਗਦਾ ਹੈ। ਅਰਥ ਵਿਵਸਥਾ ਨੂੰ ਸਮਝਣ ਦੇ ਲਈ ਮਦਦਗਾਰ ਹੁੰਦੇ ਨੇ। ਚਿੱਤਰਕਲਾ ਰਾਜਸੀ ਜੀਵਨ ਨੂੰ ਵੀ ਦਰਸਾਉਂਦੀ ਹੈ। ਮੁਗਲ ਚਿੱਤਰ ਵੀ ਜਿਹੜੇ ਬਹੁਤ ਪ੍ਰਸਿੱਧ ਹੁੰਦੇ ਨੇ। ਕਲਾਕਾਰਾਂ ਦੀ ਸੋਚ ਦਾ ਪਤਾ ਲੱਗਦਾ ਹੈ, ਦ੍ਰਿਸ਼ਟੀਗਤ ਸਬੂਤ ਬਣ ਜਾਂਦੇ ਨੇ ਅਤੇ ਇਤਿਹਾਸ ਨੂੰ ਕੀ ਆ ਜੀਵੰਤ ਰੱਖਦੇ ਨੇ। ਲਗਭਗ 1500 ਈਸਵੀ ਦੇ ਵਿੱਚ ਪੰਜਾਬ ਦੀ ਸਮਾਜਿਕ ਧਾਰਮਿਕ ਸਥਿਤੀ ਪੰਥਾਂ ਦਾ ਅਸਤਿਤਵ ਵਿਖਾਉਂਦਾ ਆ। ਸਮਾਜ ਵਿੱਚ ਜਾਤੀ ਪ੍ਰਣਾਲੀ ਦੀ ਮਜ਼ਬੂਤੀ ਕਹਿੰਦੇ ਕਿ ਕਿਵੇਂ ਜਿਹੜਾ ਜਾਤ ਪਾਤ ਨੂੰ ਲੋਕ ਮੰਨਦੇ ਸੀ, ਧਾਰਮਿਕ ਆਗੂਆਂ ਦਾ ਪ੍ਰਭਾਵ ਸੀ, ਅੰਧ ਵਿਸ਼ਵਾਸ ਅਤੇ ਰਸਮਾਂ ਜਿਹੜੀਆਂ ਸੀ ਉਹ ਕਿੰਨਾ ਜ਼ਿਆਦਾ ਵਧੀਆਂ ਹੋਈਆਂ ਸੀ, ਲੋਕ ਸਮਾਜ ਅਤੇ ਨਿਆਂ ਦਾ ਸ਼ਿਕਾਰ ਸਨ, ਸੁਧਾਰਕ ਅੰਦੋਲਨਾਂ ਨੂੰ ਵੀ ਜਨਮ ਦਿੱਤਾ ਸੀ ਅਤੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਵੀ ਜਿਹੜਾ ਸੀ ਉਹ ਇਸੇ ਪਿਛੋਕੜ ਦੇ ਵਿੱਚ ਹੀ ਹੋਇਆ ਸੀ।
ਇਹ ਨਹੀਂ ਅਸੀਂ ਗੱਲ ਕਰਦੇ ਹਾਂ ਸੁੰਨੀ ਦੀ। ਸੁੰਨੀ ਮੁਸਲਮਾਨ ਇਸਲਾਮ ਦਾ ਜਿਹੜਾ ਆ ਉਹ ਵੱਡਾ ਵਰਗ ਹੁੰਦਾ ਆ। ਹਜ਼ਰਤ ਮੁਹੰਮਦ ਸਾਹਿਬ ਵੀ ਜਿਹੜੇ ਸੀ ਉਹ ਸੁੰਨਤ ਨੂੰ ਮੰਨਦੇ ਸੀ। ਪੰਜਾਬ ਵਿੱਚ ਸੁੰਨੀ ਸ਼ਾਸਕ ਵਰਗ ਵਿੱਚ ਸਨ। ਮਸਜਿਦਾਂ ਅਤੇ ਮਦਰਸਿਆਂ ਦਾ ਜਾਲ ਸੀ। ਉਹ ਧਾਰਮਿਕ ਕਾਨੂੰਨ ਦੇ ਉੱਤੇ ਜ਼ੋਰ ਜ਼ਿਆਦਾ ਦਿੰਦੇ ਸਨ। ਸਮਾਜ ਵਿੱਚ ਉਹਨਾਂ ਦਾ ਪ੍ਰਭਾਵ ਜ਼ਿਆਦਾ ਸੀ, ਪਰ ਆਮ ਲੋਕ ਜਿਹੜਾ ਸੀ ਕਈ ਵਾਰ ਪੀੜਤ ਰਹੇ। ਧਾਰਮਿਕ ਕੱਟੜਤਾ ਵੀ ਜਿਹੜੀ ਸੀ ਉਹ ਮਜ਼ਬੂਤ ਰਹੀ। ਸ਼ੀਆ ਦੂਸਰਾ ਮਹੱਤਵਪੂਰਨ ਧਰਮ ਹੁੰਦਾ। ਹਜ਼ਰਤ ਅਲੀ ਨੂੰ ਪਹਿਲਾ ਇਮਾਮ ਮੰਨਦੇ ਨੇ। ਪੰਜਾਬ ਵਿੱਚ ਸ਼ੀਆ ਗਿਣਤੀ ਸਨ। ਉਹ ਆਪਣੇ ਧਾਰਮਿਕ ਰਸਮਾਂ ਦੇ ਲਈ ਜਾਣੇ ਜਾਂਦੇ ਸੀ। ਉਹਨਾਂ ਦੇ ਵਿੱਚ ਮੁਹੱਰਮ ਦੀ ਜਿਹੜੀ ਅਹਿਮੀਅਤ ਸੀ। ਕਈ ਵਾਰ ਸੁੰਨੀ ਸ਼ੀਆ ਦੇ ਵਿਚਕਾਰ ਜਿਹੜਾ ਸੀ ਉਹ ਟਕਰਾਅ ਵੀ ਹੁੰਦਾ ਸੀ। ਸ਼ੀਆ ਆਪਣੀ ਪਹਿਚਾਣ ਜਿਹੜੀ ਸੀ ਉਹ ਬਣਾ ਕੇ ਰੱਖਦੇ ਸੀ। ਇਹ ਧਾਰਮਿਕ ਵਿਭਿੰਨਤਾ ਦਾ ਵੀ ਜਿਹੜਾ ਸੀ ਉਹ ਹਿੱਸਾ ਸਨ। ਸੂਫੀ ਇਸਲਾਮ ਦੇ ਅੰਦਰ ਭਗਤੀਮਈ ਸੰਤ ਸਨ। ਉਹ ਪ੍ਰੇਮ ਅਤੇ ਇਨਸਾਨੀਅਤ ਦੇ ਉੱਤੇ ਜ਼ੋਰ ਦਿੰਦੇ ਸਨ। ਖਾਨਕਾਹਾਂ ਲੋਕਾਂ ਲਈ ਕੇਂਦਰ ਸੀ। ਸੂਫੀਆਂ ਨੇ ਜਾਤ ਪਾਤ ਦਾ ਵਿਰੋਧ ਕੀਤਾ। ਹਿੰਦੂ ਮੁਸਲਿਮ ਏਕਤਾ ਦੇ ਹਾਮੀ ਸਨ। ਬੁੱਲ੍ਹੇ ਸ਼ਾਹ ਅਤੇ ਫਰੀਦ ਜੀ ਪ੍ਰਸਿੱਧ ਸਨ। ਉਹ ਲੋਕ ਭਾਸ਼ਾ 'ਤੇ ਉਪਦੇਸ਼ ਦਿੰਦੇ ਸਨ ਅਤੇ ਸੂਫੀ ਅੰਦੋਲਨ ਨੇ ਜਿਹੜਾ ਹੈ ਸਮਾਜ ਸੁਧਾਰਿਆ। ਸੂਫੀ ਹੁੰਦੇ ਨੇ ਜਿਹੜੇ ਪਰਮਾਤਮਾ ਦਾ ਜਿਹੜਾ ਹੈ ਉਹ ਨਾਮ ਲੈਂਦੇ ਨੇ, ਭਗਤੀਮਈ ਜਿਹੜੇ ਸੰਗੀਤ ਜਿਹੜੇ ਨੇ ਉਹ ਗਾਉਂਦੇ ਨੇ। ਬ੍ਰਾਹਮਣ। ਬ੍ਰਾਹਮਣ ਕੀ ਹਿੰਦੂ ਸਮਾਜ ਦਾ ਉੱਚ ਵਰਗ ਸੀ। ਧਾਰਮਿਕ ਰਸਮਾਂ ਦੇ ਕਰਤਾਰ ਸਨ। ਵੇਦ ਅਤੇ ਸ਼ਾਸਤਰਾਂ ਦਾ ਗਿਆਨ ਰੱਖਦੇ ਸਨ। ਸਭ ਤੋਂ ਉੱਚਾ ਵਰਗ ਸੀ ਹਿੰਦੂਆਂ ਦਾ। ਜਾਤੀ ਪ੍ਰਣਾਲੀ ਨੂੰ ਜਿਹੜਾ ਮੰਨਦੇ ਸੀ ਬਹੁਤ ਜ਼ਿਆਦਾ। ਆਮ ਲੋਕ ਉਹਨਾਂ ਦੇ ਉੱਤੇ ਨਿਰਭਰ ਹੁੰਦੇ ਸੀ। ਕਿਸੇ ਵੀ ਪ੍ਰਕਾਰ ਦਾ ਜਿਹੜਾ ਧਾਰਮਿਕ ਰਸਮ ਕੋਈ ਕਰਨੀ ਸੀ ਤੇ ਉਹ ਬ੍ਰਾਹਮਣਾਂ ਦੇ ਨਾਲ ਹੀ ਜਿਹੜੀ ਸੀ ਹੁੰਦੀ ਸੀ ਕੰਪਲੀਟ। ਕਈ ਵਾਰੀ ਸ਼ੋਸ਼ਣ ਵੀ ਹੁੰਦਾ ਸੀ। ਸਮਾਜ ਵਿੱਚ ਉਹਨਾਂ ਦਾ ਰਾਜ ਸੀ। ਇਸ ਕਾਰਨ ਭਗਤੀ ਅੰਦੋਲਨ ਜਿਹੜਾ ਹੈ ਉੱਭਰਿਆ। ਜੋਗੀ। ਜੋਗੀ ਤਿਆਗ ਅਤੇ ਤਪੱਸਿਆ ਵਾਲੇ ਸਾਧੂ ਸਨ। ਉਹ ਯੋਗ ਅਤੇ ਧਿਆਨ ਦੇ ਉੱਤੇ ਵਿਸ਼ਵਾਸ ਰੱਖਦੇ ਸਨ, ਯਾਨੀ ਕਿ ਜਿਹੜਾ ਆਪਣਾ ਘਰ ਪਰਿਵਾਰ ਛੱਡ ਕੇ ਅਤੇ ਜਿਹੜਾ ਆ ਗ੍ਰਹਿਸਤੀ ਜੀਵਨ ਨੂੰ ਜਿਹੜਾ ਛੱਡ ਕੇ ਅਤੇ ਫਿਰ ਜਿਹੜਾ ਪਰਮਾਤਮਾ ਦਾ ਨਾਮ ਲੈਂਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ? ਜੋਗੀ ਕਹਿੰਦੇ ਨੇ। ਕੰਨ ਛਿਦਵਾਉਣਾ ਉਹਨਾਂ ਦੀ ਪਹਿਚਾਣ ਸੀ, ਯਾਨੀ ਕਿ ਕੰਨਾਂ ਦੇ ਵਿੱਚ ਕੀ ਸੀ, ਵੱਡੇ ਵੱਡੇ 'ਚ ਜਿਹੜੇ ਕਹਿ ਲੈਂਦੇ ਨੇ ਏਅਰਿੰਗ ਜਿਹੜੇ ਸੀ ਉਹ ਪਹਿਨਦੇ ਸਨ। ਕਈ ਵਾਰੀ ਅੰਧ ਵਿਸ਼ਵਾਸ ਫੈਲਾਉਂਦੇ ਸਨ। ਗੁਰੂ ਨਾਨਕ ਦੇਵ ਜੀ ਨੇ ਵੀ ਉਹਨਾਂ ਨਾਲ ਸੰਵਾਦ ਕੀਤਾ, ਜੋਗੀਆਂ ਦੇ ਨਾਲ ਬਹਿਸ ਜਿਹੜੀ ਹੈ ਉਹ ਕੀਤੀ ਸੀ। ਵੈਸ਼ਨਵ ਭਗਤੀ ਅਤੇ ਸੰਗੀਤ। ਵੈਸ਼ਨਵ ਭਗਤੀ ਵਿਸ਼ਨੂੰ ਭਗਤੀ ਦੀ ਭਗਤੀ ਸੀ। ਸੰਤ ਪ੍ਰੇਮ ਅਤੇ ਸਮਰਪਣ ਉੱਤੇ ਜ਼ੋਰ ਦਿੰਦੇ ਸੀ। ਮੀਰਾਬਾਈ ਅਤੇ ਕਬੀਰ ਜਿਹੜੇ ਸੀ ਇਸ ਦੇ ਵਿੱਚ ਪ੍ਰਸਿੱਧ ਸੀਗੇ। ਜਾਤੀ ਪ੍ਰਣਾਲੀ ਦਾ ਵਿਰੋਧ ਕਰਦੇ ਸਨ। ਸਧਾਰਨ ਭਾਸ਼ਾ ਦੇ ਵਿੱਚ ਉਪਦੇਸ਼ ਦਿੰਦੇ ਸਨ। ਭਗਤੀ ਅੰਦੋਲਨ ਲੋਕਪ੍ਰਿਯ ਸੀ। ਇਸਨੇ ਸਮਾਜਿਕ ਬਰਾਬਰੀ ਸਿਖਾਈ ਅਤੇ ਇਸ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਵਿਚਾਰਾਂ ਨਾਲ ਵੀ ਜਿਹੜਾ ਹੈ ਉਹ ਮਿਲਦਾ ਹੈ। ਇਹ ਸੀ ਸਾਡਾ ਅੱਜ ਦਾ ਫਸਟ ਟੋਪਿਕ, ਠੀਕ ਹੈ, history ਦਾ, BA 4th semester ਦਾ। ਹੋਪਫੁਲੀ ਤੁਹਾਨੂੰ ਜਿਹੜਾ ਟੋਪਿਕ ਸਮਝ ਆ ਗਿਆ ਹੋਵੇਗਾ। ਵੈਸੇ ਇਹ ਟੋਪਿਕ ਜਿੰਨਾ ਬੱਚਿਆਂ ਨੇ ਕਰਨਾ ਆ, ਉਹ ਐਜ਼ ਔਨ ਨੋਟਸ ਨੂੰ ਐਜ਼ ਔਨ ਆਪਣੇ ਹੈਂਡ ਰਿਟਨ ਨੋਟਸ ਜਿਹੜੇ ਬਣਾ ਸਕਦੇ ਨੇ, ਠੀਕ ਹੈ। ਈਜ਼ੀਲੀ ਵੀਡੀਓ ਨੂੰ ਸਟਾਪ ਕਰਕੇ ਵੀ ਪੜ੍ਹ ਸਕਦੇ ਨੇ। ਬਾਕੀ ਆਪਾਂ ਜਿਹੜੇ ਸਪੈਸ਼ਲ ਬੱਚੇ ਨੇ, ਮੈਂ ਦੱਸਿਆ ਵੀ ਹੋਇਆ ਆ ਕਿ ਆਪਾਂ ਜਿਹੜਾ ਸੈਕਿੰਡ ਟੋਪਿਕ, ਠੀਕ ਹੈ, ਸੈਕਿੰਡ ਟੌਪਿਕ ਜਿਹੜਾ ਹੈ ਆਪਾਂ ਐਜ਼ ਔਨ ਪੇਪਰ ਦੇ ਵਿੱਚ ਅਟੈਂਪਟ ਕਰਾਂਗੇ, ਉਹ ਈਜ਼ੀ ਵੀ ਰਹੇਗਾ। ਬਾਕੀ ਜਿਹੜਾ ਟੌਪਿਕ ਤੁਹਾਨੂੰ ਈਜ਼ੀ ਲੱਗਦਾ, ਕਮੈਂਟ ਬਾਕਸ ਦੇ ਵਿੱਚ ਦੱਸ ਦਿਓ, ਮੈਂ ਐਜ਼ ਔਨ ਵੀਡੀਓ ਬਣਾ ਦਾਂਗੀ ਈਜ਼ੀ ਨੋਟਸ ਦੇ ਵਿੱਚ। ਹੋਪਫੁਲੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thanks for watching, students.